ਪਰ ਮੈਂ ਅੱਜ ਬੇਨਤੀ ਕਰਨ ਵਾਸਤੇ ਆਇਆ ਕਿ ਤਕਰੀਬਨ 2.5 ਮਹੀਨਿਆਂ ਤੋਂ ਵੱਧ ਹੋ ਗਿਆ ਸਮਾਂ ਹਲੇ ਤੱਕ ਜੋ ਆਦੇਸ਼ ਕੀਤਾ ਗਿਆ ਸੀ ਕਿ ਤਨਖਾਹ ਲਈ ਜਾਏਗੀ ਹਲੇ ਤੱਕ ਕੁਝ ਉਦੇਮ ਬਾਰੇ ਸਬੰਧ ਵਿੱਚ ਕੋਈ ਗੱਲ ਹੋਈ ਨਹੀਂ ਮੈਂ ਤਾਂ ਸਿੰਘ ਸਾਹਿਬ ਦੇ ਚਰਨਾਂ ਚ ਅਰਦਾਸ ਬੇਨਤੀ ਕਰਨ ਵਾਸਤੇ ਆਇਆ ਕਿ ਜੋ ਹੁਕਮ ਦੇਣਗੇ ਅਸੀਂ ਉਹ ਹੁਕਮ ਦੀ ਪਾਲਣਾ ਕਰਾਂਗੇ ਕਿਉਂਕਿ ਕਈ ਜ਼ਿੰਮਵਾਰੀਆਂ ਪਰਸਨਲ ਵੀ ਹੁੰਦੀਆਂ ਪਿਛਲੇ 2.5 ਸਾਲਾਂ ਤੋਂ 2 ਮਹੀਨਿਆਂ ਤੋਂ ਮੈਂ ਭਾਵੇਂ ਪੋਲਿਟੀਕਲ ਸਪੇਸ ਹੈ ਭਾਵੇਂ ਪਰਸਨਲ ਹੈ ਮੈਂ ਸਿੰਘ ਸਾਹਿਬ ਨੇ ਕਿਉਂਕਿ ਆਦੇਸ਼ ਦਿੱਤੇ ਸੀ ਉਹਦੀ ਪਾਲਣਾ ਕੀਤੀ ਤੇ ਮੈਂ ਆਈ ਬੇਨਤੀ ਕਰਨਾ ਚਾਹਣਾ ਹੈ ਕਿ ਸਿੰਘ ਸਾਹਿਬ ਜੋ ਹੁਕਮ ਕਰਨਾ ਹੈ ਜੋ ਦੇਸ਼ ਦੇਣਗੇ ਮੰਨੂਗਾ ਪਰ ਕਿਉਂਕਿ ਸਮਾਂ ਬਹੁਤ ਹੋ ਗਿਆ ਮੈਂ ਬੇਨਤੀ ਕਰਨਾ ਹੈ ਕਿ ਜਲਦੀ ਤੋਂ ਜਲਦੀ ਇਹ ਹੋ ਜਾਏ ਤੇ ਬਹੁਤ ਚੰਗਾ ਹੋਊਗਾ ਕਈ ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬਹੁਤ ਪੂਰ ਪ੍ਰਚਾਰ ਚੱਲ ਰਿਹਾ ਸੀ ਕੁਝ ਲੋਕਾਂ ਨੇ ਜੋ ਪਾਰਟੀ ਤੋਂ ਬਾਗੀ ਹੋ ਕੇ ਸ਼੍ਰੀ ਹਰਖਾਲਤਾਖਸਰ ਇੱਕ ਐਪਲੀਕੇਸ਼ਨ ਦਿੱਤੀ ਸਿੰਘ ਸਾਹਿਬ ਨੇ ਉਹਦਾ ਸਪਸ਼ਟੀਕਰਨ ਦਾਸ ਤੋਂ ਮੰਗਿਆ ਤੇ ਮੈਂ ਉਸ ਸਪਸ਼ਟੀਕਰਨ ਸਾਰਾ ਕੁਛ ਹੀ ਜੋ ਕਿਹਾ ਸੀ ਜਾਂ ਸਾਡੇ ਖਿਲਾਫ ਝੂਠ ਬੋਲੇ ਸੀ ਮੈਂ ਸਾਰਾ ਕੁਛ ਪ੍ਰਦਾਨ ਹੋਣ ਦੇ ਨਾਤੇ ਮੁਖੀ ਹੋਣ ਦੇ ਨਾਤੇ ਸ਼ਰਮਣੀ ਕਲ ਦਾ ਆਪਣੇ ਝੋਲੀ ਪਾ ਲਿਆ ਸੀ ਸ਼ਰਮਣੀ ਅਕਾਲੀ ਦਲ ਵਾਸਤੇ ਹਰ ਸਿੱਖ ਵਾਸਤੇ ਸ਼੍ਰੀ ਕਲਤਾਬ ਸਪਰੀਮ ਅਥਾਰਟੀ ਹੈ ਤੇ ਸਾਰ ਹਰ ਸਿੱਖ ਨੂੰ ਸ਼੍ਰੀ ਕਲਤਕ ਸਾਬ ਤੇ ਕੋਈ ਵੀ ਆਦੇਸ਼ ਹੋਏ ਉਹ ਮੰਨਣਾ ਵੀ ਚਾਹੀਦਾ ਹੈ ਆਈ ਕਾਰਨ ਹੈ ਕਿ ਅੱਜ ਆਪਣੀ ਕੌਮ ਤਖੜੀ ਹੈ ਕਿਉਂਕਿ ਆਪਣੇ ਇੱਕ ਸਕੂਪ ਕ੍ਰੀਮ ਅਥਾਰਟੀ ਹੈ ਆ ਵੇ ਯਾਰ ਕਲਤਕ ਸਾਬ ਤਰਫੋਂ ਸਿੰਘ ਸਾਹਿਬ ਨੇ ਦਾਸ ਨੂੰ ਤਨਖਈਆ ਡਿਕਲੇਰ ਕੀਤਾ ਮੈਂ ਅਗਲੇ ਦਿਨ ਹੀ ਇੱਥੇ ਦਾਸ ਪਹੁੰਚ ਗਿਆ ਸ਼੍ਰੀ ਕਲਤਕ ਸਾਬ ਆਦੇਸ਼ ਲੈਣ ਵਾਸਤੇ ਜੋ ਸੇਵਾ ਜੋ ਹੁਕਮ ਸ਼੍ਰੀ ਕਲਤਖ ਸਾਹਿਬ ਕਰਨਗੇ ਐਜ਼ ਅ ਐਜ਼ ਅ ਸਿੱਖ ਐਜ਼ ਅ ਕਾਲੀ ਦਲ ਮੇਰੇ ਵਾਸਤੇ ਪਰਮਾਨ ਹੈ ਪਰ ਮੈਂ ਅੱਜ ਬੇਨਤੀ ਕਰਨ ਵਾਸਤੇ ਆਇਆ ਕਿ ਤਕਰੀਬਨ 2.5 ਮਹੀਨਿਆਂ ਤੋਂ ਵੱਧ ਹੋ ਗਿਆ ਸਮਾਂ ਹਲੇ ਤੱਕ ਜੋ ਆਦੇਸ਼ ਕੀਤਾ ਗਿਆ ਸੀ ਕਿ ਤਨਖਾਹ ਲਈ ਜਾਏਗੀ ਹਲੇ ਤੱਕ ਕੁਝ ਉਦੇ ਬਾਰੇ ਸਬੰਧ ਵਿੱਚ ਕੋਈ ਗੱਲ ਹੋਈ ਨਹੀਂ ਮੈਂ ਤਾਂ ਸਿੰਘ ਸਾਹਿਬ ਦੇ ਚਰਨਾ ਚਰਦਾਸ ਬੇਨਤੀ ਕਰਨ ਵਾਸਤੇ ਆਇਆ ਕਿ ਜੋ ਹੁਕਮ ਦੇਣਗੇ ਅਸੀਂ ਉਹ ਹੁਕਮ ਦੀ ਪਾਲਣਾ ਕਰਾਂਗੇ ਕਿਉਂਕਿ ਕਈ ਜ਼ਿੰਮੇਵਾਰੀਆਂ ਪਰਸਨਲ ਵੀ ਹੁੰਦੀਆਂ ਪਿਛਲੇ 2.5 ਸਾਲਾਂ ਤੋਂ 2 ਮਹੀਨਿਆਂ ਤੋਂ ਮੈਂ ਭਾਵੇਂ ਪੋਲੀਟੀਕਲ ਸਪੇਸ ਹੈ ਭਾਵੇਂ पर्सनल है मैं सिंह साहब ने क्योंकि आदेश दे, देते सी उदी पालना कीती ते मैं आई बिनती करना चाहना है कि सिंह साहब जो हुकुम करना है जो आदेश देंगे ਮੰਨੂੰਗਾ ਪਰ ਕਿਉਂਕਿ ਸਮਾਂ ਬਹੁਤ ਹੋ ਗਿਆ ਮੈਂ ਬੇਨਤੀ ਕਰਨਾ ਹੈ ਕਿ ਜਲਦੀ ਤੋਂ ਜਲਦੀ ਜੇ ਹੋ ਜਾਏ ਤੇ ਬਹੁਤ ਚੰਗਾ ਹੋਊਗਾ ਬਲ ਸਾਹਿਬ ਇਹੀ ਗੱਲ ਹੈ ਕਿ ਤੁਸੀਂ ਬਾਕੀ ਚੀਮਾ ਸਾਹਿਬ ਗੱਲ ਕਰਨਗੇ